ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਾਚਾ, ਠੀਕ ਹੈ?
ਹਾਂ, ਠੀਕ ਆ।
ਅ ਲਾ ਸੁੱਚ।
ਇੱਥੋਂ ਤਾਂ ਲਾ ਦਿੰਦਾ ਲਾ।
ਹਾਂ ਹਾਂ, ਕੋਈ ਨਾ। ਲਓ ਬਈ ਮਿੱਤਰੋ, ਲੇਜ਼ਰ ਕਰਾਫ ਚੱਲਿਆ ਫੇਰ ਨੂੰ ਫੇਰ ਦੱਬਦੀ ਆ। ਨਜ਼ਾਰਾ ਆ ਗਿਆ ਐਤਕੀ ਦਾ, ਹੈਨਾ?
ਆ ਤਾਂ ਨਜ਼ਾਰਾ ਹੁਣ ਆਏ ਦੇਖਦੇ ਜਾਂ ਦਸ ਕੇ ਲੀਟਰ ਵੀ ਹੁੰਦਾ ਜਦੇ ਟੈਂਕੀ ਆ, ਟਰੈਕਟਰ ਕਰ ਲੈਂਦੇ ਕੋਲ ਨੂੰ, ਜਾਂ ਦਸ ਕੇ ਲੀਟਰ ਵੀ ਪੈਣਾ ਹੁੰਦਾ ਨਾ, ਪੌਣੀ ਟੈਂਕੀ ਹੁੰਦੀ ਆ, ਫੇਰ ਵੀ ਟਰੈਕਟਰ ਕਹਿੰਦੇ ਨੇ ਪਾ ਲਓ, ਕਿਹੜੇ ਜ਼ੋਰ ਲੱਗਣਾ।
ਹਾਂ, ਕਿਹੜੇ ਜ਼ੋਰ ਲੱਗਣਾ। ਲਓ ਜੀ ਮਿੱਤਰੋ, ਉਧਰ ਸਪਰੇਅ ਦੀਆਂ ਤਿਆਰੀਆਂ ਹੋ ਰਹੀਆਂ, ਸਪਰੇਅ ਵਾਲਾ ਪੰਪ ਵੀ ਪਾਰ ਹੋ ਰਿਹਾ ਹੈ ਤੇ ਇੱਧਰ ਮੈਂ ਚੱਲਿਆ ਲੇਜ਼ਰ ਕਰਾ ਲੈ ਕੇ।
ਜੇ ਪੰਪ ਨਾਲ ਬੜੇ ਨਾਲ ਜ਼ੋਰ ਲੱਗਦਾ ਹੁੰਦਾ ਫੇਰ ਤਾਂ ਕਹਿੰਦੇ ਚੱਲ ਲਾ ਦੂਗਾ ਦਿਹਾੜੀ, ਹੁਣ ਕਹਿੰਦੇ ਨੇ ਚੱਲ ਪਾ।
ਵੈਸੇ ਆਰਾਮਦਾਰੀ ਹੋ ਗਈ, ਜੇ ਪੰਪ ਬਣਾਇਆ ਤਾਂ ਮਸ਼ੀਨ ਦਾ ਵੀ ਸੌਦਾ ਤਾਂ ਹੀ ਹੋ ਗਿਆ ਹੈ।
ਹਾਂ ਹਾਂ,
ਲੈ ਵੀ ਮਿੱਤਰਾ, ਆਪਾਂ ਚੱਲਦੇ ਆਂ। ਬਾਕੀ ਅੱਜ ਗੋਗੀ ਨੇ ਜਾਣਾ ਤੇ ਇੱਕ ਟਰੈਕਟਰ ਦੀ ਡਿਲੀਵਰੀ ਜੀ ਵੀ ਕਰਾਉਣੀ ਹੈ, ਆਪਾਂ ਚੌਥੇ ਉਹਦੀ ਡਿਲੀਵਰੀ ਮੌਕੇ ਪਹੁੰਚਣਾ। ਅੰਕਲ ਦੇ ਵੀ ਆਏ ਤੇ ਫੋਨ।
ਠੀਕ ਹੈ, ਚੱਲ ਚੱਲ ਠੀਕ ਆ ਫਿਰ, ਵਧੀਆ।
ਹਾਂ ਹਾਂ, ਛੇ ਸੌ ਪਚਵੰਜਾ
ਇਹ ਇਹ ਇੱਕ ਇੱਕ ਉਦਣ ਦੀ ਇੱਕ ਅੱਜ ਆ ਹੈ।
ਹੈ। ਹਾਂ, ਉਹ ਉਹਦੇ ਦੇਖਦੇ ਨਾਲ ਰੇਟ ਰੂਟ ਦੱਸੂਗਾ ਗੋਗੀ ਵੀ ਦੋ ਹਜ਼ਾਰ ਪੱਚੀ ਚ ਕੀ ਕੁਝ ਚੇਂਜ ਆਏ ਆ, ਕੀ ਕੁਝ ਨਹੀਂ।
ਅੱਛਾ,
ਹਾਂ, ਉਹ ਸਾਰੀ ਗੱਲਾਂ ਬਾਤਾਂ ਕਰਾਵਾਂਗੇ। ਬਾਕੀ ਯਾਰ ਗਲ ਨੇ ਚਾਚਾ ਬੰਬ ਬੁਲਾਈ ਪਈ, ਕੋਈ ਦੇ ਕੋਈ ਦੇਸੀ ਨੁਕਤਾ, ਕੋਈ ਦਵਾਈ।
ਆ ਠੰਡਾ ਦਿੱਤਾ ਪਾਣੀ ਪੀ ਲਿਆ ਹੁਣ। ਗਰਾਰੇ ਕਰੇਗਾ ਤੜਕੇ। ਹਾਂ,
ਤੜਕੇ ਤੜਕੇ ਫਿਰ ਸਾਲਾ ਉੱਠ ਨਹੀਂ ਹੁੰਦੇ, ਨਹੀਂ ਸੱਜਰੇ
ਉਹਦਾ ਉੱਠਣਾ ਪੈਣਾ ਜਦ ਤਕਲੀਫ ਹੋਊਗੀ ਆਪੇ ਉੱਠੂ।
ਦਿਨ ਚ ਨਹੀਂ ਲੋਟ ਆਉਣਗੇ ਗਰਾਰੇ।
ਹਾਂ, ਤੜਕੇ ਚਾਹ ਪਾਣੀ ਪੀਣ ਤੇ ਪਹਿਲਾਂ ਪਹਿਲਾਂ ਕਰ ਲੇਗਾ।
ਅੱਛਾ, ਚਾਹ ਪਾਣੀ ਪੀਣ ਤੋਂ ਪਹਿਲਾਂ ਉਹ ਕਰ ਲਾਂਗੇ, ਕੋਈ ਪੋਸੀਬਲ।
ਹਾਂ, ਨੂਣ ਦੇ ਨੂਣ ਦੇ ਗਰਾਰੇ ਹੁਣ ਵੀ ਗਰਾਰੇ।
ਹੁਣ ਵੀ ਕਰਦਾ, ਹੁਣ ਵੀ ਕਰਦਾ, ਹੁਣ ਵੀ ਕਰਦਾ ਮੈਂ ਗਰਾਰੇ। ਹਾਂ, ਬਾਕੀ ਆ ਜਾ ਗੋਗੀ ਨਾਲ ਤੇਲ ਪਵਾ ਦਈਏ ਸਟੈਂਡਰਡ ਚ ਵੀ, ਤੇ ਉਸ ਤੋਂ ਬਾਅਦ ਪਾਈਏ ਚਾਲੇ ਪ੍ਰਸਾਦੇ ਛੱਕ ਕੇ।
ਹਾਂ,
ਗੋਗੀ ਫੇਰ ਭਰ ਲਿਆ ਪੰਪ ਅੱਜ ਹੈ?
ਤੈਨੂੰ ਤਾਂ ਦੱਸਿਆ ਤਾਂ ਹੈ ਤਾਂ ਵੀ ਜਦ ਤੱਕ ਪੱਕਦੀ ਨਹੀਂ ਜਦ ਤੱਕ ਕਰੀ ਹੋ ਜਾਣਾ ਸੀ ਨਾ ਕੁਛ ਨਾ ਕੁਛ।
ਕਾਹਨੂੰ ਕਹਿੰਦੇ ਆ ਜਿਹੜਾ। ਚੱਲ ਚੱਲ ਚੱਲ,
ਅਸੀਂ ਵੀ ਸੁਣ ਲੂੰਗੇ। ਹਾਂ, ਦੱਸ ਦੱਸ ਵੀ
ਹਾਂ, ਦੱਸ ਕੀ ਕਹਿੰਦਾ
ਨਹੀਂ ਹੁਣ ਨਹੀਂ, ਹੁਣ ਮੂਡ ਖਰਾਬ ਹੋ
ਦੱਸ ਵੀ।
ਉਹ? ਕੀ ਰਾਮਦਾਰੀ ਕਾਦੀ ਕਹਿੰਦਾ? ਰਾਮਦਾਰੀ ਹੈ ਹਨਾ।
ਰਾਮ ਲੈ ਆ ਦੇਖ ਕਿਉਂ ਰਾਮਦਾਰੀ ਕਹਿੰਦੇ ਐ ਗੇੜਨਾ।
ਮਿੰਟ, ਇਹਨਾਂ ਨੇ ਚੋ ਚੋਚੇ ਖੜਾ ਲੈਣਾ
ਘਰ ਦਾ ਪੈਟਰੋਲ ਪੰਪ ਆ।
ਮੈਂ ਪਹਿਲਾਂ ਵੀ ਦੱਸਿਆ ਤਾਂ ਪਹਿਲਾਂ ਵੀ ਦੱਸਿਆ ਵੀ ਜਦ ਟੈਂਕੀ ਅੱਧੀ ਹੁੰਦੀ ਹੈ ਨਾ ਯਾਰ ਸਰ ਜੂਗਾ, ਦੱਸੇ ਸਰ ਜੂਗਾ ਕਿ ਨਹੀਂ?
ਇਹ, ਚੋ ਚੋਚੇ ਖੜਾ ਦੇਣਾ ਇਹ।
ਅੱਧੀ ਟੈਂਕੀ ਨਾਲ ਸਰ ਜੂਗਾ ਯਾਰ, ਉਦੋਂ ਸਰ ਗਿਆ ਤਾਂ ਇੰਨਾ ਤਾਂ ਲੱਗਿਆ।
ਨਹੀਂ,
ਜੇ ਹੁਣ ਦਸ ਲੀਟਰ ਵੀ ਪੰਜ ਲੀਟਰ ਵੀ ਪੈਣਾ ਹੁੰਦਾ ਨਾ, ਪਾ ਲਓ, ਚੱਕ ਦੋ, ਕਿਹੜੇ
ਹਾਂ, ਕਾਦੀ ਕਾਦੀ ਸਪਰੇਅ ਅੱਜ?
ਐਕਸਲ ਟੌਪ ਕਸਨਕੋਰ ਗੁੱਲੀ
ਗੇੜਨਾ
ਪਹਿਲਾਂ ਕਣਕ ਨੂੰ ਨਹੀਂ ਸਾਹ ਦੇ ਆਉਣ ਦਿੱਤਾ,
ਡੰਡੇ ਦੀ
ਉੱਥੇ ਇਹਨੂੰ ਉਹ ਪਾ ਯਾਰ ਸੇ ਉਹ ਰੱਸੀ ਪਾ ਯਾਰ।
ਦੇ ਤੇਰੇ ਦੀ ਜੂਰੀ ਪਜੂਰੀਆ। ਹੁਣ ਜੇ ਗੁੱਲੀ ਡੰਡਾ ਬਰੋਬਰ ਤਾਂ ਹੋ ਗਿਆ, ਹੁਣ ਉਹਨੂੰ ਮਾਰਨ ਪਰ ਵਿੜ ਜੋ ਹੈ। ਚੱਲ ਕੋਈ ਨਾ। ਐਕਸਲ
ਟੌਪ ਕਸਨਕੋਰ
ਸਨਕੋਰ, ਠੀਕ ਹੈ। ਅੱਜ ਕਿੰਨੇ ਏਕੜ में करना है आज?
बीस। बाकी बाकी में तो मोमो जी कर दी थी।
बीस एकड़ में। अच्छा, बीस एकड़ में जो है आज स्प्रे करोगे।
बीस एकड़ रह गया था क्योंकि बारिश आने की वजह से हमको रुकना पड़ा।
तुम फिर थोड़ा साइड में रुक जाते।
नहीं, साइड में फिर हम कोठे ਥੱਲੇ रुक गए थे ना।
अच्छा, कोठे तले रुके थे, ठीक है।
हाँ, कोठे ਥੱਲੇ रुक गए थे।
ਪਿੱਛੇ ਪਰੇਟ ਕੇ ਗੋਗੀ।
ਇਹਦਾ ਵੀ ਜੁਗਾੜ ਪੱਕਾ ਕਰਨਾ ਪੈਣਾ ਜੇ ਨਵੀਂ ਕਮੈਨ ਚ ਤੇਲ ਪਾਉਣਾ ਐ, ਕਿਤੇ ਫੁੱਦੂ ਜੇ ਕੰਮ ਨਹੀਂ ਚੱਲਣੇ ਹੁਣ ਇਹ।
ਫਿਰ ਨਵਾਂ ਪੰਪ ਲਿਆਉਂਗੇ।
ਨਹੀਂ ਨਹੀਂ, ਪੰਪ ਇਹੀ ਰਹੂਗਾ, ਸਕੀਮ ਨਵੀਂ ਲੱਗੂਗੀ।
ਅੱਛਾ,
और रस्सी ਦੂਈ ਲੈ ਕੇ ਆਏ, ਇਹ ਨਹੀਂ ਚੱਲਣੀ ਬੈਲਟ ਵਾਲੀ।
ਕਿਹੜੀ ਬੈਲਟ?
ਲਓ ਭਾਈ ਮਿੱਤਰੋ, ਇੱਕ ਟਰੈਕਟਰ ਲੈ ਕੇ ਆਏ JOHNDEERE ਕਾਲੇ ਢਿੱਡ ਵਾਲਾ, ਜਿਹੜਾ ਤੁਸੀਂ ਨੇ ਬੜਾ ਮਸ਼ਹੂਰ ਕਰਿਆ ਵਾ ਹਨਾ ਤੁਹਾਡਾ। ਤੇ ਆਹ ਹੈਗਾ JOHNDEERE ਪੀ ਵੀ ਤੇਈ ਹੈ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ। ਤੇ ਇਹਦੀ ਆਪਾਂ ਤੁਹਾਨੂੰ ਰੇਟ ਰੂਟ ਦੀ ਜਾਣਕਾਰੀ ਵੀ ਦਵਾਂਗੇ। ਸਿਰਫ ਉਹੀ ਮੇਰੇ ਵੀਰ ਫੋਨ ਕਰਿਓ ਜਿਹੜੇ ਕੋਈ ਇੰਟਰਸਟਡ ਹੈ ਇਹਦੇ ਬਾਰੇ ਹਨਾ। ਤਰਵੰਜਾ ਦਸ ਹੈ। ਗੁਰਪ੍ਰੀਤ ਆ ਮਾੜਾ ਜਿਹਾ ਦੱਸ, ਇਹ ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ।
ਇਹਦੀ ਕਾਪੀ ਦੋ ਹਜ਼ਾਰ ਉਨੱਤੀ ਤੱਕ ਵੈਲਿਡ ਆ,
ਅੱਛਾ, ਦੋ ਹਜ਼ਾਰ ਉਨੱਤੀ ਤੱਕ ਕਾਪੀ ਵੈਲਿਡ ਹੈ।
ਵੈਲਿਡ ਆ। ਹਾਂ, ਨਹੀਂ ਤਾਂ ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਫਤਿਹਗੜ੍ਹ ਦਾ ਨੰਬਰ ਆ ਗਿਆ। ਕਿੰਨਾ ਕੁ ਚੱਲਿਆ ਚੁੱਲਿਆ ਵਾ?
ਚੱਲਿਆ ਵੀਰ ਛਿਆਹਠ ਸੌ ਕੁਛ ਘੱਟ ਮੀਟਰ ਚੱਲਦਾ ਇਹਦਾ।
ਜਣੀ ਦੂਈ ਦੂਈ ਜੋੜੀ ਹੈ, ਤੀ ਜੋੜੀ ਹੈ?
ਇਹ ਦੂਈ ਜੋੜੀ ਆ।
ਦੂਈ ਜੋੜੀ ਆ ਗਈ।
ਇਹ ਮੁੰਡਾ ਅਮਰੀਕਾ ਚਲੇ ਗਿਆ, ਮੇਰੇ ਮਾਮੇ ਦਾ ਮੁੰਡਾ।
ਅੱਛਾ, ਬਾਹਰ ਗਿਆ ਵਾ, ਬਾਹਰ ਚਲੇ ਗਿਆ।
ਹਾਂ, ਚਲੇ ਗਿਆ ਅਮਰੀਕਾ, ਤਾਂ ਕਰਕੇ ਵਿੱਚ
ਅੱਛਾ, ਚਲੇ ਗਿਆ। ਇਹਦਾ ਹੁਣ ਤੂੰ ਆਪੇ ਇਮਾਨਦਾਰੀ ਨਾਲ ਦੱਸ ਦੇ ਵੀ ਕੀ ਕੁਛ ਕੋਈ ਕੰਮ ਕੁੰਮ ਹੋਇਆ ਵਾ ਜਾਂ ਕੀ ਕੋਈ ਦਿੱਕਤ ਹੈ ਜਾਂ ਫੁੱਲ ਗਾਰੰਟੀ?
ਪਲੇਟ ਵੀਰੇ ਦੀ ਪਈ ਵੀ ਆ, ਕੋਈ ਕੰਮ ਦਾ ਇੱਕ ਪਰਸੈਂਟ ਵੀ ਹੋਣੇ ਵਾਲਾ ਕੰਮ ਨਹੀਂ ਹੈ ਇਹਦਾ।
ਕਲੱਚ ਪਲੇਟ ਪਈ ਵਾ, ਐਨ ਜਣੀ ਗਾਰੰਟੀ ਹੈ ਪੂਰੀ।
ਗਾਰੰਟੀ ਉਹਨਾਂ ਨੇ ਕਿਹੜਾ ਵੀਰ ਵੇਚਣ ਖਾਤਰ ਕਰਾਇਆ ਤਾਂ, ਉਹ ਤਾਂ ਹੁਣ ਬਾਹਰ ਚਲੇ ਗਿਆ ਤਾਂ ਕਰਕੇ। ਤਕਰੀਬਨ ਸਾਲ ਹੋ ਗਿਆ ਟਰੈਕਟਰ ਖੜਾ ਹੀ ਆ ਇਹ।
ਅੱਛਾ, ਬਾਹਰ ਜਾ। ਇੱਕ ਸਾਲ ਤੋਂ ਟਰੈਕਟਰ ਖੜਾ ਹੈ। ਇਹ ਅੱਜ ਸਪੈਸ਼ਲ ਵੀਡੀਓ ਵਾਸਤੇ ਹੁਣ ਅਸੀਂ ਮਤਲਬ ਇਹਦੀ ਧੁਆਈ ਧੂਈ ਕਰਕੇ ਹੁਣ ਇਹਨੂੰ ਵੀਡੀਓ ਪਾ ਰਹੇ ਹਾਂ ਅਸੀਂ। ਟਰੈਕਟਰ ਦੀ ਪੂਰੀ ਜ਼ਿੰਮੇਵਾਰੀ ਹੈ। ਕਾਲ ਨੰਬਰ ਹਨਾ, ਆਪਾਂ ਨੇ ਫੋਨ ਨੰਬਰ ਹੈ ਜਿਹੜਾ ਸਕਰੀਨ ਤੇ ਚਲਾਤਾ, ਸੋ ਤੁਸੀਂ ਭਾਈ ਸੰਪਰਕ ਕਰ ਸਕਦੇ ਹੋ। ਸੁਥਰਾ ਟਰੈਕਟਰ ਹੈ ਹਨਾ। ਸਟਾਰਟ ਕਰਕੇ ਦਿਖਾ ਮਰ ਜਾ ਫਿਰ ਇੱਕ ਵਾਰ, ਮਾਰਦੇ ਰੇਸ ਰੂਸ ਜੀ ਮੜ ਜੀ। ਕਰੋ ਬਾਈ ਚੈੱਕ। ਕਿਉਂ ਗਿਣਦਾ ਦਾਣੇ। ਸੋ ਬਾਈ ਲੈਣੇ ਵਾਲੇ ਜਰੂਰ ਸੰਪਰਕ ਕਰਿਓ ਹਨਾ, ਸਾਫ ਸੁਥਰਾ ਟਰੈਕਟਰ ਹੈ। ਬਾ ਕਰ ਲੈ ਗੁਰਪ੍ਰੀਤ ਬੰਦ। ਅੱਛਾ, ਡਿਮਾਂਡ ਫੋਨ ਤੇ ਹੀ ਹੋ ਜੇ ਮਾੜਾ ਮੋਟੀ ਉਹ ਆਈਡੀਆ ਕੁਝ
ਆਈਡੀਆ ਬਾਈ ਤੈਨੂੰ ਪਤਾ ਹੀ ਇਹਦਾ ਤਾਂ।
ਫਿਰ ਫੋਨ ਤੇ ਹੀ ਕਰਾ ਦਈਏ ਬਾਈ, ਫੋਨ ਕਰ ਲਿਓ।
ਹਾਂ, ਫੋਨ ਤੇ।
ਬਾਕੀ ਆਪਣਾ ਹਨਾ ਡਿਮਾਂਡ ਹੈ ਜਿਹੜੀ ਤੁਸੀਂ ਫੋਨ ਤੇ ਕਰਕੇ ਗੱਲਬਾਤ ਆਪਣੀ ਡੀਲ ਡਨ ਕਰ ਸਕਦੇ ਹੋ। ਬਾਕੀ ਸਿਰਫ JOHNDEERE ਵਾਲੀ ਕਰਨ, ਸਵਾਦ ਲੈਣ ਵਾਲੇ ਘੱਟ ਮੇਰੇ ਵੀਰ, ਉਹੀ ਕਰਿਓ ਜਿਹੜੇ ਕਿਸੇ ਨੇ ਲੈਣਾ। ਹਾਂ, ਨਹੀਂ ਫਿਰ ਬੰਦਾ ਪਹਿਲਾਂ ਹੀ ਬਹੁਤ ਬਿਜ਼ੀ ਹੁੰਦੇ ਆ, ਸਾਰੇ ਸ਼ਡਿਊਲ ਸਭ ਦਾ ਬਿਜ਼ੀ ਹੈ, ਵੀ ਕਿਤੇ ਰੇਟ ਪੁੱਛ ਪੁੱਛ ਸਵਾਦ ਲਈ ਜਾਓ।
ਏਜੰਸੀ ਆ ਸਰਹੰਦ ਤੇ ਆ ਵੀਰੇ ਉਹਨਾਂ ਨੇ ਅੱਜ ਡਿਲੀਵਰੀ ਆ ਟਰੈਕਟਰ ਦੀ ਛੇ ਸੌ ਪਚਵੰਜਾ D I C R D I. ਹੁਣ ਕਰਦੇ ਆ ਤਿਆਰ। ਇਹ ਅੰਕਲ ਹੁਣ ਪੱਚੀ ਮਾਡਲ ਆ ਗਿਆ, ਪੱਚੀ ਮਾਡਲ। ਇਹਦੇ ਵਿੱਚ ਕੀ ਕੀ ਫਰਕ ਪਾਇਆ ਹੁਣ?
ਇਹਦੇ ਵਿੱਚ ਪਹਿਲਾਂ ਨਾਲੋਂ ਤਾਂ ਵੈਸੇ ਤਾਂ ਇੱਕ ਤਾਂ ਮਾਸ ਬਲੈਂਸਰ ਸ਼ਾਫਟ ਹੈ, ਇੱਕ ਮਾ ਜਿਹੜਾ ਲਿਫਟ ਵਾਲਾ ਬਟਨ ਵਾਲਾ ਹੋ ਗਿਆ, ਇੱਕ ਜਿਹੜੀ ਲਿਫਟ ਡਬਲ ਆ, ਪਹਿਲਾਂ ਨਾਲੋਂ ਫਰਕ
ਅੱਛਾ, ਠੀਕ ਹੈ ਜੀ। ਲਿਫਟ ਕਪੈਸਿਟੀ ਹੋਰ ਵਧਾਤੀ ਭਾਈ, ਪਹਿਲਾਂ ਨਾਲੋਂ ਫਰਕ ਪਾ। ਇਹ ਅੱਗੇ ਅੱਗੇ ਸੁਪਰ ਸੀਡਰਾਂ ਕਰਕੇ ਫਰਕ ਪੈਣਾ ਹੀ ਆ।
ਡਬਲ ਸੈਂਸ ਡਬਲ ਸੈਂਸਿੰਗ ਵਾਲੀ ਹੋ ਗਈ ਹੈ।
ਹਾਂ, ਡਬਲ ਸੈਂਸਿੰਗ ਵਾਲੀ ਹੋ ਗਈ ਬਾਈ, ਲਿਫਟ ਹੋਰ ਜ਼ਿਆਦਾ ਹੈਵੀ ਕਰਤੀ ਤੇ ਲਿੰਕਾਂ 'ਚ ਵੀ ਮੈਨੂੰ ਲੱਗਿਆ ਫਰਕ ਥੋੜਾ ਜਿਹਾ।
ਲਿੰਕਾਂ 'ਚ ਫਰਕ ਆ ਪਹਿਲਾਂ ਨਾਲੋਂ ਤੇ ਕਾਫੀ ਜ਼ਿਆਦਾ।
ਹਾਂ, ਲਿੰਕਾਂ 'ਚ ਵੀ ਲਿੰਕਾਂ 'ਚ ਵੀ ਹਾਂ, ਮੋਟਾਈ ਦਾ ਫਰਕ ਪਾ।
ਲਿੰਕਾਂ ਦੀ ਲੰਬਾਈ ਦਾ ਫਰਕ ਪਾਤਾ ਤੇ ਉਹਨਾਂ ਦੀ ਮੋਟਾਈ ਦਾ ਫਰਕ ਪਾਤਾ। ਹਾਂ।
ਤੇ ਇੱਕ ਮੈਨੂੰ ਇਹ ਬਟਨ ਦਾ ਜਿਹੜਾ ਮੇਨ ਮੋਟਿਵ ਵੈਸੇ ਬਟਨ ਦਾ ਮੈਂ ਦੇਖ ਲਿਆ, ਇਹ ਜ਼ਿਆਦਾ ਜਿਹੜਾ ਅੰਕਲ ਇਹਨਾਂ ਨੇ ਹੁਣ ਬਟਨ ਤੇ ਕਰਿਆ, ਇਹ ਜ਼ਿਆਦਾ ਬਿਜਾਈ 'ਚ ਆਪਾਂ ਨੂੰ ਬੈਨੀਫਿਟ ਦਊਗਾ।
ਬਜਾਈ 'ਚ ਜਿੱਦਾਂ ਆਪਾਂ ਕਲਟੀਵੇਟਰ ਹੋ ਗਿਆ ਜਾਂ ਸੁਪਰ ਸੀਡਰ ਹੋ ਗਿਆ, ਡਰਿਲ ਹੋ ਗਈ, ਉਹਨਾਂ ਤੇ ਆਪਾਂ ਨੇ ਜਾਣੀ ਲੀਵਰਾਂ ਤੋਂ ਨਹੀਂ ਕਰਨਾ ਹੈਗਾ ਬਟਨ।
ਹਾਂ ਜੀ ਹਾਂ, ਠੀਕ ਹੈ ਠੀਕ ਹੈ ਠੀਕ। ਲੀਵਰਾਂ ਨੂੰ ਨਹੀਂ ਹੱਥ ਲਾਉਣਾ, ਬਟਨ ਦੱਬੀ ਚੱਲੋ, ਬਟਨ ਨਹੀਂ ਹੋਈ ਜਾਣਾ।
ਹਾਂ, ਉਹਨਾਂ ਕੇ ਉਹਨੇ ਆਪੇ ਚੱਕੀ ਜਾਣਾ, ਆਪੇ ਉਹਦੇ ਨਾਲ ਛੱਡ ਦੇਣਾ।
ਠੀਕ ਹੈ। ਬੰਨਦਾ ਵੀ ਹੋਊਗਾ ਬਟਨ ਲਿਫਟ ਹੈ ਨਾ, ਵੀ ਜਿਵੇਂ ਆਪਾਂ ਨੇ ਇੱਕ ਜਗ੍ਹਾ ਪਰ ਰੋਕਣੀ ਆ ਜਾ ਕੇ।
ਉਹ ਤਾਂ ਇੱਕ ਇੱਕ ਵਾਰ ਉਹ ਕਰਦਾ, ਉਹਦਾ ਉਹਨਾਂ ਕੇ ਉਹਨੇ ਜਿੰਨੀ ਉਹਦੀ ਲਿਫਟ ਹੈ, ਕਪੈਸਿਟੀ ਹੈ, ਉੱਥੇ ਜਾ ਕੇ ਉਹਨਾਂ ਕੇ ਫੁੱਟ ਕੇ ਚੱਕ- ਚੱਕਣਾ, ਫੁੱਟ ਆਪਣਾ ਜਾਂ ਦੁਬਾਰੇ ਦੱਬਦਾ, ਦੁਬਾਰੇ ਛੱਡ ਦੇਣਾ।
ਹਾਂ ਠੀਕ ਹੈ।
ਹਾਂ,
ਮੈਨੂੰ ਆਹ ਆ ਵੀ ਖੁੱਲਦਾ ਫਰੰਟ ਦਾ ਹਿੱਸਾ ਵੀ ਹਿੱਸਾ ਹੋਰ ਹੈਵੀ ਕਰਿਆ ਵਾ ਲੱਗਦਾ,
ਉਹਦਾ ਇਹਦਾ ਇਹਦਾ ਵੀ ਚੇਂਜ ਆ। ਇਹ ਇਹ ਪਹਿਲਾਂ ਨਾਲੋਂ ਚੇਂਜ ਹੈ, ਇਹ ਵੀ ਕਾਫੀ ਹੈਵੀ ਹੈ ਪਹਿਲਾਂ ਨਾਲੋਂ।
ਇਹ ਵੀ ਹੈਵੀ ਕਰਤਾ ਹਨਾ। ਤੇ ਕੁਛ ਕੀਮਤਾਂ 'ਚ ਪਿਆ ਕੁਛ ਫਰਕ
ਕੀਮਤਾਂ 'ਚ ਹੁਣ ਆਉਣ ਵਾਲੇ ਟਾਈਮ 'ਚ
ਪਊਗਾ, ਵਧੂਗਾ ਕਿ ਘਟੂਗਾ?
ਵਧੂਗਾ ਫਿਰ।
ਵਧੂਗਾ ਬਾਈ। ਜਿਨ੍ਹਾਂ ਨੇ ਲੈਣਾ ਹੈ ਛੇਤੀ ਤੇ ਛੇਤੀ ਪਹੁੰਚੋ, ਪਰ ਅੰਕਲ ਕਹਿੰਦੇ ਵੀ ਆਉਣ ਵਾਲੇ ਟਾਈਮ 'ਚ ਹੋਰ ਉੱਪਰ ਜਾ ਸਕਦਾ, ਜਾ ਸਕਦਾ
ਹਾਂ, ਜਾ ਸਕਦਾ, ਪਰ ਘੱਟੋ ਘੱਟ ਜੇ ਜ਼ਿਆਦਾ ਨਹੀਂ ਪੱਚੀ ਤੋਂ ਤੀਹ ਹਜ਼ਾਰ
ਪੱਚੀ ਤੋਂ ਤੀਹ ਹਜ਼ਾਰ ਪਲੱਸ ਹੋ ਸਕਦਾ। ਦੇਖੋ ਹੈ ਨਾ, ਆਪਾਂ ਤਾਂ ਇਹੀ ਦੱਸਦੇ ਹੁੰਦੇ ਆ ਹਰੇਕ ਨੂੰ ਵੀ ਕਿਸੇ ਦਾ ਭਲਾ ਹੋ ਜਾਵੇ ਹੈ ਨਾ, ਹਰੇਕ ਚੀਜ਼ ਵਧੇ ਰਹੀ ਅੱਜ ਦੇ ਟਾਈਮ 'ਚ।
ਵਧੇ ਰਹੀ।
ਆ ਹੁੰਦਾ ਸ਼ੌਂਕ ਦੇਖੋ, ਜਿਹਨੇ ਚੀਜ਼ ਸ਼ਿੰਗਾਰ ਕੇ ਰੱਖਣੀ ਆ, ਪਾ ਕੇ ਫੁਲਕਾਰੀ ਹਾਰ ਪਾ ਕੇ ਹੈ ਨਾ, ਲਾ ਚਮਕਾ ਦੇ ਐਨ, ਫੁੱਲ ਫਲ ਲਾ ਦੋ ਇਹਦੇ ਉੱਪਰ, ਹੋਰ ਫੁੱਲ ਪਏ ਆ ਨਾ, ਫੁੱਲ ਰੱਖੋ ਇਹਦੇ ਉੱਪਰ, ਗੱਬੇ ਮਾਲਾ ਜੀ ਬਣਾ ਦੇ, ਫੁੱਲ ਲਾਓ। ਆ ਫੋਰਮੈਨ ਸਾਹਿਬ ਕਿਵੇਂ ਆ? ਬਸ ਠੀਕ ਠਾਕ। ਪੂਰਾ ਸ਼ਿੰਗਾਰ ਦੋ ਐਨ। ਲਓ
ਆਏ ਨਹੀਂ ਮੋਢੇ ਪਰ ਰੱਖ।
ਵਧਾਈਆਂ ਵੀਰੇ ਤੁਹਾਨੂੰ ਬਹੁਤ ਬਹੁਤ ਪਹਿਲਾਂ ਤਾਂ ਜੀ।
ਵਧਾਈਆਂ ਵੀਰ ਫਿਰ ਤੁਹਾਨੂੰ ਵੀ ਬਹੁਤ ਬਹੁਤ।
ਠੀਕ ਹੈ, ਇਹ ਤਾਂ ਤੁਸੀਂ ਆਪਣਾ ਐਗਰੀਕਲਚਰ ਵਾਸਤੇ ਲੱਤਾ, ਕੋਈ ਕਿਰਾਇਆ ਕਰੂਆ ਤਾਂ ਨਹੀਂ ਕਰਨਾ ਇਹਦੇ ਨਾਲ?
ਹਾਂਜੀ ਹਾਂਜੀ, ਨਹੀਂ ਨਹੀਂ, ਆਪਣਾ ਹੀ ਕੰਮ ਆ ਖੇਤੀਬਾੜੀ ਦਾ।
ਬਾ ਖੇਤੀਬਾੜੀ ਦੇ ਕੰਮ ਵਾਸਤੇ ਲੱਤਾ। ਦੇਖੋ ਵੀਰੇ ਨੇ ਟਰੈਕਟਰ ਸੀ ਆਰ ਡੀ I. ਪਹਿਲਾਂ ਕਾਹਤੇ ਡਰ ਰਹੇ ਤੇ ਇਹ ਤੋਂ ਇੰਨਾ
ਪਹਿਲਾਂ ਸੀ ਆਰ ਡੀ ਕਰਕੇ ਥੋੜੀ ਦਿੱਕਤ ਸੀ ਵੀ ਸੀ ਆਰ ਡੀ।
ਵੀ ਕੀ ਕੋਈ ਖਰਾਬੀ ਕਰੂਗਾ?
ਹਾਂ, ਹੀ ਕਹਿ ਰਹੇ ਤੇ ਵੀ ਪ੍ਰੋਬਲਮ ਆਉਂਦੀ ਹੈ ਸੀ ਆਰ ਡੀ।
ਨਹੀਂ ਨਹੀਂ, ਸਭ ਤੋਂ ਵਧੀਆ ਜ਼ਿਆਦਾ ਇਹੀ ਮਹਿੰਦਰੇ ਦਾ ਇਹੀ ਮਾਡਲ ਸਭ ਤੋਂ ਜ਼ਿਆਦਾ ਕਾਮਯਾਬ ਹੋਇਆ, ਜਿਹੜਾ ਆਪਾਂ ਸੀ ਆਰ ਡੀ I ਚ ਪਾਸ ਵੀ ਕਰਿਆ, ਸਾਰੇ ਕਿਸਾਨਾਂ ਨੇ ਇਹੀ ਸਭ ਤੋਂ ਵੱਧ ਪਾਸ ਕਰਿਆ ਟਰੈਕਟਰ।
ਠੀਕ ਹੈ, ਠੀਕ ਹੈ।
ਇਹਦੀ ਰੀਸੇਲ ਵੈਲਿਊ ਹਰੇਕ ਪਾਸੇ ਨੂੰ ਇਹ ਅੱਗੇ ਅੱਗੇ ਆ ਟਰੈਕਟਰ ਬਹੁਤ ਬਹੁਤ।
ਠੀਕ ਹੈ, ਇੱਕ ਨੰਬਰ ਤੇ ਵਿਕ ਰਿਹਾ ਜੀ ਹੁਣ। ਠੀਕ ਹੈ।
ਹੁਣ ਆਪਾਂ ਨੇ ਪਿਛਲੇ ਸਾਲ ਦਾ ਗ੍ਰਾਫ ਚਾਰਟ ਦੇਖਿਆ ਹੀ ਆ, ਕਿੱਥੇ ਕਿੱਥੇ ਪਹੁੰਚ ਗਿਆ ਹੈ ਨਾ ਵਿਕਣ ਚ ਇਹ।
ਠੀਕ ਠੀਕ ਹੈ ਜੀ।
ਹੁਣ ਟੈਕਨੋਲੋਜੀ ਦਾ ਵੀ ਫਰਕ ਪਾਈ ਹੋ ਜਾਂਦੇ ਅੱਗੇ ਅੱਗੇ, ਸਾਰਾ ਕੁਝ ਵਧੀਆ ਕਰਿਆ ਪਿਆ। ਕਰਾਰੋ ਦਾ ਦੇਖ ਲਓ, ਫਰੰਟ ਗੇਅਰ ਆ ਗਿਆ, ਠੀਕ ਆ, ਸੈਂਕਰੋਮੈਸ ਗੇਅਰ ਬਾਕਸ, ਸਾਰਾ ਕੁਝ ਸਿਰੇ ਤੋਂ ਇੱਕ ਨੰਬਰ ਕਰਿਆ ਪਿਆ।
ਹਾਂਜੀ। ਠੀਕ ਹੈ।
ਉਹ ਵਧੀਆ ਲੱਗੀ ਡੀਲ?
ਹਾਂਜੀ ਹਾਂ, ਬਹੁਤ ਵਧੀਆ।
ਚਲੋ ਠੀਕ ਹੈ ਜੀ।
ਵਧਾਈਆਂ ਜੀ ਤੁਹਾਨੂੰ।
ਉਹਨਾਂ ਨੇ ਲੱਤਾ ਟਰੈਕਟਰ, ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਤੁਹਾਨੂੰ ਜੀ, ਵਧਾਈਆਂ ਵੀਰੇ ਬਹੁਤ ਤੁਹਾਨੂੰ।
Thank you ਵੀਰੇ।
ਤੇ ਹੁਣ ਤੁਸੀਂ ਇਹ ਤੋਂ ਜਰੀ ਜ਼ਿਆਦਾ ਖੇਤੀਬਾੜੀ ਦਾ ਹੀ ਕੰਮ ਲੈਣਾ, ਕਿਉਂਕਿ ਕਿਰਾਏ ਤੇ ਲਾਉਣਾ ਟਰੈਕਟਰ ਇਹ?
ਹਾਂਜੀ, ਖੇਤੀਬਾੜੀ ਦਾ ਲੈਣਾ ਜੀ, ਖੇਤੀਬਾੜੀ ਦਾ ਕਰਨਾ ਜੀ।
ਖੇਤੀਬਾੜੀ ਦਾ। ਕਿੰਨੇ ਕਿੱਲਿਆਂ ਦੀ ਖੇਤੀ ਕਰਦੇ?
ਵੀਹ ਕਿੱਲਿਆਂ ਦੀ ਹੈ ਜੀ।
ਵੀਹ ਕਿੱਲਿਆਂ ਦੀ ਖੇਤੀ।
ਹਾਂਜੀ।
ਆਲੂ ਉਲੂ ਲਾਉਂਦੇ ਆ ਕੁਛ?
ਨਹੀਂ ਨਹੀਂ, ਸਿੰਪਲ ਖੇਤੀ।
ਅੱਛਾ, ਕਣਕ ਜੀਰੀ ਉਹ।
ਹਾਂਜੀ।
ਠੀਕ ਆ। ਵੀਰੋ ਨਹੀਂ ਬਾਈ ਕਣਕ ਜੀਰੀ ਕਰਦੇ ਆ। ਪਹਿਲਾਂ ਦੂਏ ਵੀਰ ਨੇ ਮੈਨੂੰ ਦੱਸਿਆ, ਕਹਿੰਦਾ ਮੈਨੂੰ ਸੀ ਆਰ ਡੀ I ਤੋਂ ਡਰ ਲੱਗਦਾ ਤਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਕਿਉਂ? ਕਹਿੰਦਾ ਵੀ ਜਦ ਇਹ ਆਏ ਉਹ ਆਏ ਤੇ ਕਹਿੰਦਾ ਸਾਨੂੰ ਲੋਕ ਡਰਾਈ ਗਏ ਵੀ ਇਹ ਠੀਕ ਨਹੀਂ ਚੱਲਦੇ, ਆਏ ਨਹੀਂ ਚੱਲਦੇ। ਆਪਾਂ ਨੂੰ ਦੇਖ ਲਓ ਹੁਣ ਚਾਰ ਸਾਲ ਹੋ ਗਏ ਚਲਾਉਂਦਿਆਂ ਨੂੰ, ਕੋਈ ਦਿੱਕਤ ਨਹੀਂ ਆਈ ਕੋਈ, ਸਗੋਂ ਡੀਜ਼ਲ ਖਰਚਾ ਸਭ ਤੋਂ ਘੱਟ ਆ ਇਹਦਾ ਹਰੇਕ ਟਰੈਕਟਰ ਨਾਲ।
ਠੀਕ ਹੈ ਜੀ। ਉਹ ਤਕਨੀਕ ਚ ਵਧੀਆ ਗੱਲ ਹੈ ਜੀ।
ਹਾਂ, ਬਹੁਤ ਜ਼ਿਆਦਾ ਵਧੀਆ ਤਕਨੀਕ 'ਚ ਆ ਜਾਂਦਾ।
ਹਾਂਜੀ, ਤਿੰਨ ਮੋਡ ਨੇ,
ਤਿੰਨ ਮੋਡ ਦੇਖ, ਜਿਵੇਂ ਜਿੰਨੇ ਕੁ ਜ਼ੋਰ ਦੀ ਆਪਾਂ ਨੂੰ ਲੋੜ ਆ ਉਨਾ ਕੁ ਦੱਬ ਕੇ ਬਹਿ ਜਾਓ।
ਉਹਨਾਂ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂ, ਉਨਾ ਕੁ ਦੱਬ ਕੇ ਬਹਿ ਜਾਓ, ਇਹਨੇ ਉਨਾ ਕੁ ਤੇਲ ਖਾਣਾ, ਉਨਾ ਕੁ ਚੱਲਣਾ ਹੈ ਨਾ।
ਠੀਕ ਹੈ ਜੀ, ਠੀਕ ਹੈ।
ਤੇ ਕਿਵੇਂ ਲੱਗਿਆ ਉਰੇ ਆ ਕੇ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ
ਬਹੁਤ ਵਧੀਆ ਆਇਆ।
ਵਧੀਆ ਰਿਹਾ ਹੈ?
ਗਾਈਡਲਾਈਨ ਵਧੀਆ ਜੀ, ਚਾਰਟ ਸ਼ੀਟ ਵਧੀਆ ਜੀ, ਸਾਰਾ A to Z ਸ਼ਡਿਊਲ ਵਧੀਆ ਜੀ।
ਬਸ ਠੀਕ ਹੈ, ਠੀਕ ਹੈ। ਸਰਬਨਾ ਸਰਬਨਾ ਸਮਝਾਤੇ ਆ ਤੁਹਾਨੂੰ ਸਾਰਾ?
ਹਾਂਜੀ ਹਾਂਜੀ, ਸਾਰਾ ਦੱਸਤਾ।
ਸਾਰਾ।
ਜੇ ਜਿਵੇਂ ਤੁਹਾਨੂੰ ਠੀਕ ਲੱਗਿਆ ਆ ਗਿਆ। ਇਹ ਉਰੇ ਐ ਵੀ ਆ, ਬੰਦਾ ਘਰਾਂ ਜਾ ਕੇ ਵੀ ਕਰਕੇ ਆਉਂਦਾ। ਜੇ ਤੁਹਾਡਾ ਦਿਲ ਕਰਿਆ ਵੀ ਉਰੇ ਕਰਾਉਣੀ ਹੈ, ਏਜੰਸੀ 'ਚ ਕਰਾਉਣੀ ਹੈ ਨਾ, ਬੰਦੇ ਦਾ ਮਨ ਹੁੰਦਾ ਵੀ ਮੈਂ ਉੱਥੇ ਕਰਾ ਕੇ, ਉਰੇ ਵੀ ਕਰਾ ਸਕਦੇ ਆ, ਉੱਥੇ ਵੀ ਕਰਾ ਸਕਦੇ ਆ।
ਉਹ ਆਪਣੀ ਆਪਣੀ ਚੁਆਇਸ ਹੈ, ਜਿਵੇਂ ਮਰਜ਼ੀ ਕਰਾ, ਕੋਈ ਗੱਲ ਨਹੀਂ।
ਹਾਂ, ਆਪਣੀ ਚੁਆਇਸ ਆ। ਹਾਂਜੀ, ਇੱਕ
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਬਹੁਤ ਵਧੀਆ ਡੀਲ ਮਿਲ ਗਈ ਜੀ।
ਅੰਕਲ ਆਉਣ ਦਾ ਸੁਭਾਅ ਵੀ ਬਹੁਤ ਵਧੀਆ ਅੰਕਲ ਜਦ।
ਹਾਂਜੀ ਹਾਂਜੀ, ਵਧੀਆ ਡੀਲ ਮਿਲੀ ਹੈ ਜੀ,
ਹਾਂ, ਬਹੁਤ।
ਵਧੀਆ ਡੀਲ।
ਬਹੁਤ ਵਧੀਆ, ਤਾਂ ਹੀ ਆਪਾਂ ਉਰੇ ਆਏ ਜੀ।
ਚਲੋ ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ ਤੁਹਾਡਾ ਤੁਹਾਡਾ
ਠੀਕ ਹੈ ਭਾਜੀ, ਧੰਨਵਾਦ ਜੀ ਬਹੁਤ। ਠੀਕ ਹੈ ਜੀ,
ਓਕੇ, ਤੁਹਾਡਾ ਵੀ ਧੰਨਵਾਦ ਵੀਰੇ।
ਨਾ ਬਸ ਕੋਈ ਠੀਕ ਹੈ।
ਠੀਕ ਹੈ ਜੀ, ਚੰਗਾ ਜੀ।
ਠੀਕ ਹੈ ਜੀ।
ਠੀਕ ਆ ਜੀ।